ਲੁਧਿਆਣੇ ਇਹਦੇ ਕੋਲੇ ਘਰ ਸੀ, ਉੱਥੇ ਤਾਂ ਇਹ ਆ ਨਹੀਂ ਸਕਿਆ ਤੇ ਮੀਤ ਹੇਅਰ ਦੇ ਨਾਲ ਇਹ ਸਪੋਰਟ ਕਰਨ ਆ ਜਿਮਨੀ ਚੋਣਾਂ 'ਚ ਬਰਨਾਲੇ ਆ ਗਿਆ। ਤੇ ਹੁੰਦੇ ਨੇ ਆਪਦੇ ਆਂਢ ਗੁਆਂਢ 'ਚ ਬਿਮਾਰ ਛੱਡ ਕੇ, ਭੁੱਖਾ ਛੱਡ ਕੇ ਉੱਥੇ ਜਾਂਦੇ ਨੇ ਫੁਕਰੇ, ਕਿਉਂਕਿ ਉੱਥੇ ਬਈ ਵੀਡੀਓ ਪੈਂਦੀ ਆ। ਉੱਥੇ ਐਕਟਰ ਜਾਂਦੇ ਨੇ ਆਪਦੀਆਂ ਮਸ਼ਹੂਰੀਆਂ ਕਰਨ, ਕਿਉਂਕਿ ਉੱਥੇ ਵੀਡੀਓ ਪੈਂਦੀ ਆ। ਉਹ ਇਹ ਤੇ ਬੋਲ ਨਹੀਂ ਸਕਦੇ, ਉਹਨੇ ਸਿਰਫ ਕੰਮ ਭਾਈਆਂ ਦਾ ਇਲਾਜ ਕਰਾਉਣਾ ਹੀ ਹੈ। ਮੈਂ ਨਾਂ ਹੀ ਲੈ ਦੇਣਾ, anmolkwatra ਲੁਧਿਆਣੇ ਸ਼ਹਿਰ ਦਾ ਲੋਕਲ ਹੈਗਾ ਇਹ। ਇਹ ਕਿਉਂ ਨਹੀਂ ਗਿਆ ਬਈ ਉੱਥੇ? ਇਹ ਲੋਕਾਂ ਦੇ ਇਲਾਜ ਕਰਾਉਂਦਾ। ਸਤਿ ਸ਼੍ਰੀ ਅਕਾਲ ਪੰਜਾਬੀਓ, ਮੈਂ ਤੁਹਾਡਾ ਆਪਣਾ Mann Bathindeaala। ਪਿਛਲੇ ਦਿਨੀ ਕਾਲੇ ਪਾਣੀ ਜਿਹੜੇ ਬੁੱਢੇ ਦਰਿਆ ਦੇ ਵਿੱਚ ਪੈਂਦੇ ਤੇ ਜਾ ਕੇ ਸਤਲੁਜ ਦੇ ਵਿੱਚ ਮਿਲਦਾ, ਉਹ ਮੁੱਦਾ ਉਠਾਇਆ ਸੀਗਾ ਹਨਾ। ਮੁੱਦਾ ਉੱਠਿਆ, ਇੱਕ ਵੱਡਾ ਇਕੱਠ ਰੱਖਿਆ ਗਿਆ ਲੁਧਿਆਣੇ। ਮੈਨੂੰ ਇਹ ਨਹੀਂ ਸਮਝ ਆਉਂਦੀ ਵੀ ਪਾਣੀ ਇਕੱਲੇ ਲੱਖੇ ਸਿਧਾਣੇ ਨੇ ਪੀਣਾ ਜਾਂ ਇਕੱਲੇ ਅਮਿਤੋਜ ਮਾਨ ਨੇ ਪੀਣਾ ਜਾਂ ਹੋਰ ਜਿਹੜੇ ਪੰਜ ਸੱਤ ਬੰਦੇ ਆ ਕੋਈ ਮੂਹਰੇ ਜਿਹੜੇ ਦਿਨ ਰਾਤ ਪਹਿਲਾਂ ਹੀ ਫਿਰਦੇ ਰਹੇ ਉਹਨਾਂ ਨੇ ਪੀਣਾ। ਪੰਜਾਬੀਓ ਯਾਰ, ਤੁਸੀਂ ਇਕੱਠ ਹੀ ਨਹੀਂ ਕੀਤਾ। ਜਿਹੜੇ ਬੰਦੇ ਘਰਾਂ 'ਚ ਤੁਰੇ ਸੀ ਉਹਨਾਂ ਨੇ ਸਰਕਾਰ ਦਾ ਰਵੱਈਆ ਦੇਖੋ ਕਿਵੇਂ ਫੜੇ ਆ ਹਨਾ, ਰਾਹ ਦੇ ਵਿੱਚ ਰੋਕ ਲਏ। ਬਸ ਜਿਹੜੇ ਲੋਕ ਆਏ ਸੀ, ਆਏ ਬਹੁਤ ਘੱਟ, ਮੇਰਾ ਕਹਿਣ ਦਾ ਮਤਲਬ ਤੁਰੇ ਬਹੁਤ ਘੱਟ, ਜਿਹੜੇ ਤੁਰੇ ਸੀ ਉਹ ਸਰਕਾਰ ਨੇ ਨਹੀਂ ਪਹੁੰਚਣ ਦਿੱਤੇ। ਤੇ ਦੇਖੋ ਲੱਖੇ ਸਿਧਾਣੇ ਨੂੰ ਕਿਵੇਂ ਗੱਡੀ ਦਾ ਸ਼ੀਸ਼ਾ ਭੰਨ ਕੇ ਫੜਿਆ ਜਾਂਦਾ। ਹੁਣ ਗੱਲ ਮੈਂ ਇਹ ਪਹਿਲਾਂ ਸ਼ੁਰੂ 'ਚ ਕਿਹਾ ਵੀ ਪਾਣੀ ਇਕੱਲੇ ਲੱਖੇ ਨੇ ਜਾਂ ਅਮਿਤੋਜ ਮਾਨ ਨੇ ਪੀਣਾ ਜਾਂ ਹੋਰ ਕਿਸੇ ਨੇ ਪੀਣਾ, ਕੀ ਸਭ ਨੇ ਨਹੀਂ ਪੀਣਾ ਪਾਣੀ? ਕੀ ਇਹ ਮੁੱਦੇ ਬਾਰੇ ਸਭ ਨੂੰ ਨਹੀਂ ਪਤਾ? ਕੀ ਗੱਲ ਵੀ ਜਿਹੜੇ ਸਮਾਜ ਸੇਵੀ ਕਹਾਉਂਦੇ ਆਪਣੇ ਆਪ ਨੂੰ, ਸਮਾਜ ਸੇਵੀ ਆਪਦੇ ਨਾਮ ਮੂਹਰੇ ਲਿਖਦੇ ਆ, ਕੀ ਇਹ ਸਮਾਜ ਸੇਵਾ ਦੇ ਵਿੱਚ ਨਹੀਂ ਕੰਮ ਆਉਂਦਾ? ਸਤਲੁਜ ਦੇ ਵਿੱਚ ਗੰਦਾ ਪਾਣੀ ਪੈਂਦੇ ਨੂੰ ਰੋਕਣਾ ਇਹ ਸਮਾਜ ਸੇਵਾ ਦੇ ਵਿੱਚ ਨਹੀਂ ਆਉਂਦਾ? ਬਹੁਤ ਜਿਹੜੇ ਸਮਾਜ ਸੇਵੀ NRI ਵੀਰੋ, ਤੁਸੀਂ ਖਾਸ ਕਰਕੇ ਸੁਣ ਲਓ, ਜਿਹੜੇ ਸੋਥੋਂ ਪੈਸਾ ਲੁੱਟਦੇ ਆ ਉਹ ਇਹ ਤੇ ਬੋਲ ਨਹੀਂ ਸਕਦੇ। ਉਹਨੇ ਸਿਰਫ ਕੰਮ ਭਾਈਆਂ ਦਾ ਇਲਾਜ ਕਰਾਉਣਾ ਹੀ ਹੈ। ਮੈਂ ਨਾਂ ਹੀ ਲੈ ਦੇਣਾ, anmolkwatra ਲੁਧਿਆਣੇ ਸ਼ਹਿਰ ਦਾ ਲੋਕਲ ਹੈਗਾ ਇਹ। ਇਹ ਕਿਉਂ ਨਹੀਂ ਗਿਆ ਬਈ ਉੱਥੇ? ਇਹ ਲੋਕਾਂ ਦੇ ਇਲਾਜ ਕਰਾਉਂਦਾ ਹੈ। ਉਹ ਕਿਤੇ ਨਾ ਕਿਤੇ ਜਿਹੜਾ ਮੁੱਦਾ ਉਹ ਵੀ ਤੰਦਰੁਸਤੀ ਨਾਲ ਜੁੜਿਆ ਵੀ ਲੋਕ ਤੰਦਰੁਸਤ ਰਹਿਣ, ਬਿਮਾਰੀਆਂ ਨਾ ਫੈਲਣ ਹਨਾ। ਜਿਵੇਂ ਕਿਸੇ ਨੂੰ ਕਾਲਾ ਪੀਲੀਆ, ਕੈਂਸਰ ਵਰਗੀਆਂ ਬਿਮਾਰੀਆਂ ਨੇ, ਉਹ ਤੰਦਰੁਸਤੀ ਚਾਹੁੰਦਾ, ਲੋਕਾਂ ਦਾ ਇਲਾਜ ਕਰਾਉਂਦਾ। ਕੀ ਉਹ ਇਹ ਤੰਦਰੁਸਤੀ ਨਹੀਂ ਚਾਹੁੰਦਾ ਵੀ ਮੈਂ ਗੰਦਾ ਪਾਣੀ ਜਿਹੜਾ ਫੈਕਟਰੀਆਂ ਦੇ ਵਿੱਚ, ਇਸ ਮੁੱਦੇ ਨੂੰ ਮੈਂ ਵੱਧ ਚੜ੍ਹ ਕੇ ਉਠਾਵਾਂ? ਉਹਨੂੰ ਕਿੰਨੇ ਲੱਖਾਂ ਲੋਕ ਫੋਲੋ ਕਰਦੇ ਨੇ, ਠੀਕ ਹੈ, ਉਹਦੇ ਸਾਰੇ ਉਹਦੇ ਕੋਲ ਪਲੇਟਫਾਰਮ ਹੈਗਾ ਕਿ ਇੱਕ ਬੰਦੇ ਨੇ ਤਾਂ ਲੱਖਾ ਗਿਆ ਬਠਿੰਡਿਓਂ ਹਨਾ, ਕਿਵੇਂ ਪਿੰਡਾਂ ਵਿੱਚ ਦੀ ਲੁਕਦਾ, ਉਹਨੇ ਤਾਂ ਲੁਧਿਆਣੇ ਹੀ ਆਉਣਾ ਸੀ, ਕਿਉਂ ਨਹੀਂ ਆਇਆ ਬਈ ਉਹ? ਕੀ ਉਹ ਇਹ ਚਾਹੁੰਦਾ ਵੀ ਲੋਕ ਬਿਮਾਰ ਰਹਿਣ? ਤੁਹਾਡਾ ਪੈਸਾ ਤੁਹਾਡਾ ਖਾਧਾ ਜਾ ਰਿਹਾ ਮੇਰੇ ਵੀਰੋ, ਸਿਆਣੇ ਬਣ ਜਾਓ। ਇਹ ਲੋਕ ਢੰਗ ਕਰਦੇ ਆ, ਢੋਂਗੀ ਲੋਕ ਆ, ਢੋਂਗੀ। ਸਮਾਜ ਸੇਵਾ ਦੇ ਨਾਂ ਤੇ ਮਸ਼ਹੂਰ ਹੋ ਕੇ ਹੁਣ ਇਹ ਆਪਦੇ ਵੱਡੇ ਵੱਡੇ ਚੈਨਲ ਖੜੇ ਕਰ ਲਏ, ਉਹ ਤੋਂ ਪੈਸਾ ਕਮਾਉਂਦੇ। ਚਲੋ ਕਮਾਈ ਜਾਣ, ਪਰ ਦਿਖਾਵਾ ਤਾਂ ਨਾ ਕਰਨ। ਕੋਈ ਦੱਸੋ ਕਿਹੜਾ ਸਮਾਜ ਸੇਵੀ ਇੱਕ ਦੋ ਨੂੰ ਛੱਡ ਕੇ ਕਿਹੜਾ ਪਹੁੰਚਿਆ ਉੱਥੇ?
ਅੱਛਾ, ਲੁਧਿਆਣੇ ਇਹਦੇ ਕੋਲੇ ਘਰ ਸੀ, ਉੱਥੇ ਤਾਂ ਇਹ ਆ ਨਹੀਂ ਸਕਿਆ, ਤੇ ਮੀਤ ਹੇਅਰ ਦੇ ਨਾਲ ਇਹ ਸਪੋਰਟ ਕਰਨ ਆ ਜਿਮਨੀ ਚੋਣਾਂ 'ਚ ਬਰਨਾਲੇ ਆ ਗਿਆ, ਤੇ ਉੱਥੇ ਦੀਆਂ ਕੀ ਲੱਤਾਂ ਟੁੱਟ ਗਈਆਂ ਸੀ? ਇਹ ਐਵੇਂ ਲੋਕਾਂ ਨੂੰ ਉੱਲੂ ਬਣਾਉਂਦਾ, ਬੁੱਧੂ ਬਣਾਉਂਦਾ ਯਾਰ ਢੰਗ। ਇਹਦਾ ਇੱਕ ਮੈਂ ਅੱਜ ਦੇਖੀ, 17 ਘੰਟੇ ਪਹਿਲਾਂ ਪੋਸਟ ਹੋਈ ਇਹਦੇ ਇੰਸਟਾਗ੍ਰਾਮ ਤੇ, ਆਫੀਸ਼ੀਅਲ ਇੱਕ ਜਰੀਆ, ਉਹਦੇ ਉੱਤੇ ਜਾਣ ਕੇ ਵੀਡੀਓ, ਗਰਮੀ ਦੀ ਆ, ਪੱਖੇ ਚੱਲੀ ਜਾਂਦੇ ਆ, ਕੱਪੜੇ ਉਦਾਂ ਦੇ ਪਾਏ ਆ, ਜਾਣ ਕੇ ਇਹਨੇ ਹੁਣ ਇੱਕਾ ਦੁੱਕਾ ਬੰਦੇ ਬੋਲੇ ਉਹਦੇ ਤੇ। ਉਹ ਵੀਡੀਓ ਦੇ ਵਿੱਚ ਕੁਝ ਨਾ ਕੁਝ ਪੱਗਾਂ ਵਾਲੇ ਬੰਦੇ ਬੈਠੇ ਆ, ਪੰਜਾਬੀ ਲੋਕ ਬੈਠੇ, ਉਹ ਇਹਨੇ ਜਾਣ ਕੇ ਪੋਸਟ ਕਰੀ ਆ ਵੀ ਲੋਕ ਹੁਣ ਮੈਨੂੰ ਕਹਿ ਰਹੇ ਭਈਆਂ ਦਾ ਕਰਦਾ, ਭਈਆਂ ਦਾ ਹੀ ਕਰਦਾ ਬਾਈ ਇਹ। ਇੱਕ ਗ੍ਰੰਥੀ ਸਿੰਘ ਗਿਆ ਸੀ ਆਪਦੇ ਬੱਚੇ ਵਾਸਤੇ, ਬਿਮਾਰ ਵਾਸਤੇ ਮਦਦ ਲੈਣ, ਉਹਨੂੰ ਇਹਨੇ ਸ਼ਰੇਆਮ ਕਹਿਤਾ ਵੀ ਤੁਹਾਡੀ ਕਮੇਟੀ ਹੁੰਦੀ ਆ ਗੁਰਦੁਆਰੇ ਦੀ ਕਮੇਟੀ, ਤੁਹਾਡਾ ਇਲਾਜ ਕਰਾਵੇ। ਮੈਨੂੰ ਐਂ ਦੱਸੋ, ਇਹ ਐਡਾ ਚਾਤਰ ਬੰਦਾ, ਜਦੋਂ ਇਹਦੇ ਪਿਓ ਦੇ ਪਤਾ ਨਹੀਂ ਲਾਈਆਂ ਸੀ, ਪਤਾ ਨਹੀਂ ਇਹਦੇ ਲਾਈਆਂ ਸੀ, ਵੋਟਾਂ ਵਾਟਾਂ ਦਾ ਕੋਈ ਚੱਕਰ ਸੀ, ਉਦੋਂ ਇਹਨੇ ਲੁਧਿਆਣੇ ਦਾ ਪੁਲ ਜਾਮ ਕਰਤਾ ਸੀਗਾ। ਉੱਥੇ ਆਪਦੇ ਸੱਦ ਲਏ ਜੀ, ਮੈਨੂੰ ਸੇਵਾ ਨਹੀਂ ਕਰਨ ਦਿੰਦੇ। ਗਾਹਾਂ ਲਾ ਕੇ ਗੱਲਬਾਤ ਪਰਸਨਲੀ ਵੋਟਾਂ 'ਚ ਇਹਦੇ ਪਿਓ ਦੇ ਕੋਈ ਖਹਿ ਸੀਗੀ, ਉਹ ਲਾ ਲੂਤੀਆਂ ਕਿਸੇ ਨੇ, ਤੇ ਇਹਨੇ ਉੱਥੇ ਬਣਾ ਕੇ ਪੁਲ ਜਾਮ ਕਰਤਾ ਆਪਦੇ ਉਹਦੇ ਵਾਸਤੇ, ਪਰਸਨਲ ਵਾਸਤੇ। ਤੇ ਜਿਹੜਾ ਲੋਕਾਂ ਦਾ ਮੁੱਦਾ ਵੀ ਲੋਕ ਬਿਮਾਰ ਹੀ ਨਾ ਹੋਣ, ਤੁਹਾਨੂੰ ਇਹ ਸੰਸਥਾ ਚਲਾਉਣੀ ਨਾ ਪਵੇ, ਕਿਹੜੀ ਤੁਹਾਡੀ ਸੰਸਥਾ ਪਤਾ ਹੀ ਆ ਸਭ ਨੂੰ। ਤੇ ਇੱਥੇ ਫੁਕਰੇ ਲੋਕ ਜਾਂਦੇ ਨੇ ਆਪਦੇ ਆਂਢ ਗੁਆਂਢ 'ਚ ਬਿਮਾਰ ਛੱਡ ਕੇ, ਭੁੱਖਾ ਛੱਡ ਕੇ ਉੱਥੇ ਜਾਂਦੇ ਨੇ ਫੁਕਰੇ, ਕਿਉਂਕਿ ਉੱਥੇ ਬਈ ਵੀਡੀਓ ਪੈਂਦੀ ਆ। ਉੱਥੇ ਐਕਟਰ ਜਾਂਦੇ ਨੇ ਆਪਦੀਆਂ ਮਸ਼ਹੂਰੀਆਂ ਕਰਨ, ਕਿਉਂਕਿ ਉੱਥੇ ਵੀਡੀਓ ਪੈਂਦੀ ਆ। ਉੱਥੇ ਹੋਰ ਕਿੰਨੇ ਲੋਕ, ਮਸ਼ਹੂਰ ਲੋਕ ਵੱਡੇ ਵੱਡੇ ਜਾਂਦੇ ਨੇ। ਅੱਛਾ, ਤੂੰ ਪਹਿਲੀ ਗੱਲ ਜੇ ਸਮਾਜ ਸੇਵੀ ਬਣਦਾ ਹੈ, ਤੇਰੀ ਲੀਡਰਾਂ ਨਾਲ ਲਿਹਾਜ਼ ਆ, ਫਿਰ ਕਰਾ ਨਾ ਮਸਲੇ ਹੱਲ। ਬਰਨਾਲੇ ਤਾਂ ਤੂੰ ਆ ਗਿਆ ਐਡੀ ਦੂਰ, ਉੱਥੇ ਤੇ ਤੂੰ ਕਿਲੋਮੀਟਰ, ਅੱਧਾ ਕਿਲੋਮੀਟਰ ਨੇੜੇ ਤੇਰਾ ਘਰ ਸੀ, ਉੱਥੇ ਤੂੰ ਪਹੁੰਚ ਨਹੀਂ ਸਕਿਆ। NRIਓ ਨਾ ਇਹਨਾਂ ਨੂੰ ਪੈਸੇ ਪਾਓ। ਆ ਜਿਹੜੇ ਫੁਕਰੇ ਹੋ, ਫੁਕਰੇ ਹੋ, ਜਿਹੜੇ ਤੁਸੀਂ ਜਾਂਦੇ ਹੋ ਨਾ ਵੀ ਦਿਖਾਵਾ ਅਸੀਂ ਲਿਫਾਫੇ 'ਚ ਪਾ ਕੇ 1100 ਇੱਥੇ ਵੰਡੀਏ ਤੇ ਉਹ ਸਾਡੀ ਵੀਡੀਓ ਪਾਵੇ। ਭਈਆਂ ਨੂੰ, ਭਈਆਂ ਦੇ ਇਲਾਜ ਕਰਾ ਰਹੇ ਹੋ ਤੁਸੀਂ, ਤੁਹਾਡੇ ਪਿੰਡ 'ਚ ਆਂਢ ਗੁਆਂਢ ਗਲੀ 'ਚ ਲੋੜਵੰਦ ਪਿਆ ਬਿਲਕੀ ਜਾਂਦਾ ਹੁੰਦਾ। ਕੀ ਇਹ ਚਾਹੁੰਦਾ ਨਹੀਂ ਵੀ ਐਵੇਂ ਗੰਦਾ ਪਾਣੀ ਪੈਣੋਂ ਹਟੇ? ਇਹਦਾ ਸ਼ਹਿਰ ਇਹਨੇ ਮੂਹਰੇ ਹੋ ਕੇ ਲੀਡ ਕਰਨੀ ਸੀ, ਉੱਥੇ ਲੰਗਰ ਦਾ ਪ੍ਰਬੰਧ ਕਰਨਾ ਸੀ, ਇਹ ਅੱਗੇ ਹੋ ਕੇ ਨੇ ਉਹ ਕਰਨਾ। ਜੇ ਇਹ ਕਹਿੰਦਾ ਮੈਂ ਸਮਾਜ ਸੇਵੀ ਆ, ਕਿਹੜੇ ਸਮਾਜ ਸੇਵੀ ਆ ਬਾਈ? ਇਹ ਠੱਗ ਹੈ ਸਿਰੇ ਦੇ ਠੱਗ, ਬਚੋ ਇਹਨਾਂ ਤੋਂ, ਠੀਕ ਹੈ। ਤੇ ਸਰਕਾਰ ਦਾ ਰਵੱਈਆ ਤੁਸੀਂ ਦੇਖ ਹੀ ਲਿਆ। ਉਹੀ ਭਗਵੰਤ ਮਾਨ ਜਿਹੜਾ ਜਦੋਂ ਐਮਪੀ ਹੁੰਦਾ ਸੀ ਉਦੋਂ ਕਹਿੰਦਾ ਸੀ ਵੀ ਉਹਨੂੰ ਸਾਰਾ ਇਹ ਮੁੱਦਾ ਧਿਆਨ 'ਚ ਆ ਵੀ ਗੰਦੇ ਪਾਣੀ, ਕਾਲੇ ਪਾਣੀ ਪੈਂਦੇ ਆ, ਕਿਹੜੇ ਪਿੰਡਾਂ 'ਚ ਕੈਂਸਰ ਫੈਲਿਆ, ਤੇ ਹੁਣ ਲੱਖੇ ਵਰਗਿਆਂ ਨੂੰ ਗੱਲ ਵੀ ਨਹੀਂ ਕਰਨ ਦਿੰਦਾ। ਉੱਥੇ ਭਈਆਂ ਦੀਆਂ ਸਟੇਜਾਂ ਲਵਾਤੀਆਂ। ਉਹ ਮੈਂ ਤਾਂ ਐਂ ਕਹਿਣਾ ਭਈਏ ਤੁਹਾਡੇ ਨਾਲੋਂ ਜ਼ਿਆਦੇ ਸੀ, ਤੁਸੀਂ ਪਹੁੰਚੇ ਨਹੀਂ ਤਾਂ ਠੀਕ ਆ, ਆਪਣੇ ਬੰਦੇ ਜੁਰਤ ਵਾਲੇ ਸੀ, ਉਹ ਇੱਕ ਪਲਾਂਟ ਕੀਤੇ ਹੋਏ ਲਿਆਂਦੇ ਗਏ ਸੀਗੇ, ਪਰ ਉਹ ਉਹਨਾਂ ਦੀ ਸਰਕਾਰ ਨੇ ਸਟੇਜ ਦੀ ਰਾਖੀ ਕਰੀ, ਠੀਕ ਹੈ, ਉਹਨਾਂ ਦੀ ਲਵਾਈ, ਉੱਥੇ ਛੋਲੇ ਪੂਰੀਆਂ ਦੇ ਲੰਗਰ ਚੱਲੇ। ਤੇ ਤੁਸੀਂ ਜਿਹੜੇ ਬੰਦੇ ਗਏ ਆ, ਮਸਾਂ ਬਿਲਕ ਬਿਲਕ ਕੇ ਗਏ ਆ, ਪਿੰਡਾਂ ਵਿੱਚ ਦੀ ਧੱਕੇ ਖਾ ਕੇ ਗਏ ਆ। ਮੈਂ ਆਪ ਦੋ ਤਿੰਨ ਵਾਰੀ ਨਾਕੇ ਤੋਂ ਨੇੜੇ ਜਾ ਕੇ ਭੱਜਿਆ, ਫੇਰ ਪਿੰਡਾਂ ਵਿੱਚ ਦੀ ਜਾ ਕੇ, ਫੇਰ ਕਿਤੇ ਜਾ ਕੇ ਪਹੁੰਚੇ ਆ। ਰਾਤਾਂ ਨੂੰ 3-3 ਵਜੇ ਘਰੇ ਪੁਲਿਸ ਨੇ ਤੰਗ ਕਰਿਆ। ਕੀ ਗੱਲ? ਅਸੀਂ ਐਡੇ ਕੀ ਵੀ ਉੱਥੇ ਤੁਸੀਂ ਇਹ ਗੱਲ ਨੂੰ ਨਾ ਕਹਿਣ ਜਾਓ ਵੀ ਫੈਕਟਰੀਆਂ ਦਾ ਪਾਣੀ ਸਤਲੁਜ ਦੇ ਵਿੱਚ ਪੈਂਦਾ। ਇਹੀ ਕਹਿਣਾ ਸੀ ਅਸੀਂ, ਹੋਰ ਉੱਥੇ ਕੀ ਕਰਨਾ ਸੀ? ਇੱਕ ਲੋਕਾਂ ਨੂੰ ਦੱਸਣਾ ਹੀ ਸੀ, ਉੱਥੇ ਇਕੱਠ ਰੱਖਿਆ ਸੀ। ਇਹਦੇ ਵਾਸਤੇ ਰਾਤ ਨੂੰ 3-3 ਵਜੇ ਸਾਡੇ ਘਰੇ 20-20 ਬੰਦੇ ਪੁਲਿਸ ਦੇ, ਸਾਨੂੰ ਤੰਗ ਪਰੇਸ਼ਾਨ ਕੀਤਾ ਜਾ ਰਿਹਾ ਹੈ। ਸਰਕਾਰ, ਚਲੋ ਉਹ ਤਾਂ ਮੁਲਾਜ਼ਮ, ਉਹਨਾਂ ਤੇ ਡਿਊਟੀ ਹੈ। ਭਗਵੰਤ ਮਾਨ ਸਾਹਿਬ ਸੋਚੋ, ਉਦੋਂ ਤੁਸੀਂ ਕੀ ਗੱਲਾਂ ਕਰਦੇ, ਹੁਣ ਤੁਸੀਂ ਕੁਛ। ਆਹ ਸਮਾਜ ਸੇਵੀਆਂ ਤੋਂ ਸਾਵਧਾਨ ਹੋ ਜਾਓ। NRI ਤੁਹਾਨੂੰ ਮੁੰਨ ਕੇ ਖਾ ਗਏ ਓਏ, ਆਪ ਜ਼ਮੀਨਾਂ ਲੈ ਗਏ, ਜ਼ਮੀਨਾਂ ਬੈ ਲੈ ਗਏ। ਮੈਂ ਦੱਸੋ ਪੰਜ ਸੱਤ ਦੇ ਤੁਹਾਨੂੰ ਪ੍ਰੂਫ ਦੇ ਦੂੰਗਾ। ਤੁਸੀਂ ਭਾਵੁਕ ਹੋ ਕੇ ਜਿਹੜਾ ਮਾੜਾ ਜਿਹਾ ਮਸ਼ਹੂਰ ਉਹਦੇ ਊਈਂ ਤੁਸੀਂ ਉੱਤੇ ਚੜ੍ਹ ਜਾਣਾ, ਦੇ ਛਿੱਟਾ, ਦੇ ਛਿੱਟਾ, ਸਿਆਣੇ ਬਣ ਜਾਓ। ਇਹ ਕੁਛ ਨਹੀਂ, ਸਭ ਢੋਂਗੀ ਆ, ਸਭ ਟਕਬੰਜ ਆ। ਜਿਹੜੇ ਬੰਦੇ ਨੂੰ ਤੁਸੀਂ ਕਹਿੰਦੇ ਨੇ ਕੋਈ ਮੈਂ ਇੱਕ ਚੰਗਾ ਕੰਮ ਮੈਂ ਕਰਤਾ ਜਾਂ ਮੈਂ ਵਾਇਰਲ ਕਰਤਾ, ਤੁਸੀਂ ਇਹ ਨਹੀਂ ਦੇਖਣਾ ਮੈਂ ਕੀ ਆ, ਮੇਰਾ ਬੈਕਗਰਾਉਂਡ ਕੀ ਆ, ਜਾਂ ਮੇਰੇ ਕੋਲ ਜਿਹੜੀ ਪ੍ਰਾਪਰਟੀ ਆ, ਮੰਨ ਲਓ ਜਿਵੇਂ ਗੱਡੀ ਹੈ ਮੈਂ ਕਿਵੇਂ ਲਈ ਆ, ਜਾਂ ਮੇਰੇ ਕੋਲ ਇੱਕ ਗੱਡੀਆਂ ਜਾਂ ਚਾਰ ਗੱਡੀਆਂ, ਤਿੰਨ ਗੱਡੀਆਂ, ਤੁਸੀਂ ਇਹ ਨਹੀਂ ਦੇਖਣਾ ਵੀ ਕਿਵੇਂ ਬੰਦੇ ਦਾ ਬੈਕਗਰਾਉਂਡ ਕੀ ਆ, ਕਿੱਥੋਂ ਹੈ। ਤੁਸੀਂ ਤਾਂ ਬਸ ਫਿਰ ਬਸ ਹਨੇਰੀ ਲਿਆ ਦੇਣੀ ਆ, ਫਿਰ ਪੈਸੇ ਭੇਜਣ ਵਾਲੀ, ਉਹਨੂੰ ਪੰਪ ਦੇਣ ਵਾਲੀ, ਉਹਦੀ ਹਵਾ ਬਣਾਉਣ ਵਾਲੀ, ਉਹਦਾ ਬੈਕਗਰਾਉਂਡ ਫਰੋਲ ਲਿਆ ਕਰੋ। ਤੁਸੀਂ ਐਈਂ ਮੁੰਨੇ ਜਾਂਦੇ ਹੋ ਓਏ। ਜਿਹੜਾ ਚੰਗਾ ਬੰਦਾ ਉਹ ਪਿੱਛੇ ਰਹਿ ਜਾਂਦਾ ਤੇ ਜਿਹੜੇ ਠੱਗ ਚੋਰ ਉਹਨਾਂ ਨੂੰ ਤੁਸੀਂ ਉੱਤੇ ਲੈ ਜਾਂਦੇ ਹੋ। ਇੱਥੇ ਕੋਈ ਭਲਾ ਮਾਨਸ ਨਹੀਂ ਇੱਥੇ, ਬਸ ਚੁੱਪ 'ਚ ਹੀ ਫਾਇਦਾ। ਤੇ ਬਾਕੀ ਧੰਨਵਾਦ ਮੇਰੇ ਵੀਰੋ, ਉਹਨੂੰ ਸਵਾਲ ਜ਼ਰੂਰ ਕਰਿਓ ਉਹਨੂੰ ਕਬੂਤਰ ਨੂੰ।